ਰੱਬਾ, ਐਨੀ ਗਰੀਬੀ ਵੀ ਕਦੇ ਕਿਸੇ ਦੇ ਘਰ ਨਾ ਆਵੇ। ਇਹ ਵੀਡੀਓ social media ਤੇ ਲਗਾਤਾਰ ਵਾਇਰਲ ਹੁੰਦੀ ਜਾ ਰਹੀ ਹੈ। ਇਹ ਇੱਕ ਨਰਸਰੀ ਕਲਾਸ ਦੇ ਬੱਚੇ ਦੀ ਵੀਡੀਓ ਹੈ। ਇਸ ਬੱਚੇ ਨੂੰ ਮਾਸਟਰ ਪੁੱਛਦਾ ਕਿ ਤੂੰ ਕੰਮ ਕਰਕੇ ਆਇਆ? ਉਹ ਕਹਿੰਦਾ ਨਹੀਂ। ਤਾਂ ਮਾਸਟਰ ਉਸ ਨੂੰ ਪੁੱਛਦਾ ਕਿ ਅੱਜ ਘਰੋਂ ਕੀ ਖਾ ਕੇ ਆਇਆ? ਤਾਂ ਉਹ ਕਹਿੰਦਾ ਕੁਝ ਵੀ ਨਹੀਂ।
ਕੀ ਖਾਧਾ ਅੱਜ?
ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ।
ਇਹ ਵੀਡੀਓ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਇੱਕ ਪਿੰਡ ਸੱਦੇ ਕਨੌਲ ਦੀ ਹੈ।
ਹਾਏ।
ਜਦੋਂ ਮਾਸਟਰ ਇਹ ਗੱਲ ਸੁਣਦਾ ਤਾਂ ਇਸ ਇਸ ਗੱਲ ਨੂੰ ਸੁਣਨ ਤੋਂ ਬਾਅਦ ਉਸ ਦੀ ਮਾਂ ਨੂੰ ਸਕੂਲ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਬੱਚਾ ਇਹ ਕਹਿ ਰਿਹਾ ਹੈ ਕਿ ਘਰੇ ਆਟਾ ਹੈ ਨਹੀਂ ਸੀ, ਮੈਂ ਅੱਜ ਕੁਝ ਨਹੀਂ ਖਾ ਕੇ ਆਇਆ। ਤਾਂ ਉਸ ਦੀ ਮਾਂ ਕਹਿੰਦੀ ਹੈ ਕਿ ਇਹ ਬਿਲਕੁਲ ਸੱਚ ਕਹਿ ਰਿਹਾ ਹੈ, ਸਾਡੇ ਘਰ ਅੱਜ ਆਟਾ ਹੈ ਨਹੀਂ ਸੀ। ਜਿਨ੍ਹਾਂ ਕੋਲ ਇੰਨਾ ਕੁਛ ਹੁੰਦਾ ਉਹ ਤਾਂ ਰੋਟੀ ਵੀ ਬੜੇ ਨਖਰੇ ਨਾਲ ਖਾਂਦੇ ਕਿ ਮੈਂ ਇਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ। ਇਸ ਲਈ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਨਾ ਕਿ ਨਖਰੇ ਕਰਿਆ ਕਰੋ। ਘਰੇ ਜੋ ਕੁਝ ਵੀ ਬਣਦਾ ਉਹ ਚੁੱਪ ਕਰਕੇ ਖਾ ਲਿਆ ਕਰੋ, ਕਿਉਂਕਿ ਦੁਨੀਆ ਦੇ ਵਿੱਚ ਕੁਝ ਐਸੇ ਇਨਸਾਨ ਵੀ ਹਨ ਜੋ ਕਿ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਇਸ ਲਈ ਸਾਨੂੰ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ ਤੇ ਰੱਬਾ ਕਿਸੇ ਨਾਲ ਵੀ ਇਹੋ ਜਿਹਾ ਧੱਕਾ ਨਾ ਕਰੇ ਕਿ ਜਿਸ ਨੂੰ ਦੋ ਵਕਤ ਦੀ ਰੋਟੀ ਵੀ ਨਸੀਬ ਨਾ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਬੱਚੇ ਨਖਰੇ ਕਰਦੇ ਆ ਉਹ ਇਸ ਵੀਡੀਓ ਤੋਂ ਕੁਝ ਸਿੱਖ ਲੈਣ ਕਿ ਸਾਨੂੰ ਕਦੇ ਵੀ ਨਖਰਾ ਨਹੀਂ ਕਰਨਾ ਚਾਹੀਦਾ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।